ਇਹ ਲਾਈਨਿੰਗ ਵਾਲੀ ਸ਼ਰਟ ਆ ਤੇ ਅੱਜ ਮੈਂ ਤੁਹਾਨੂੰ ਦੱਸਦਾ ਜੀ ਬੁਟੀਕ ਦੇ ਵਿੱਚ ਅਸਲ ਵਿੱਚ ਅਸੀਂ ਲਾਈਨਿੰਗ ਤੇ ਲਾਈਨਿੰਗ ਵਾਲੀ ਸ਼ਰਟ ਦੀ ਕਟਿੰਗ ਕਿਵੇਂ ਕਰਦੇ ਹਾਂ। ਇਹ ਬੁਟੀਕ ਸਟਾਈਲ ਹੈ ਜੀ, ਸਾਡੇ ਬੁਟੀਕਾਂ ਦੇ ਵਿੱਚ ਇਸੇ ਤਰ੍ਹਾਂ ਹੀ ਕਟਿੰਗ ਹੁੰਦੀ ਹੈ, ਜਿਹੜੇ ਮਾਸਟਰ ਕਟਿੰਗ ਕਰਦੇ ਆ। ਲਾਈਨਿੰਗ ਦੀਆਂ ਦੋ ਤਹਿਆਂ ਲਾ ਚੁੱਕਿਆ ਮੈਂ, ਆਹ ਦੇਖੋ ਦੋ ਤਹਿਆਂ ਲਾਈਨਿੰਗ ਦੀਆਂ, ਠੀਕ ਹੈ। ਆਹ ਦੇਖੋ ਆ ਚੁੱਕ ਦੋ ਤਹਿਆਂ ਲੱਗ ਚੁੱਕੀਆਂ ਨੇ। ਬਾਈ ਇੰਚ ਸਭ ਤੋਂ ਹਾਈ ਸਾਈਜ਼ ਇਹਦਾ ਬ੍ਰੈਸਟ ਦਾ ਬਾਈ ਇੰਚ ਆ, ਉਦੋਂ ਉਸ ਤੋਂ ਮੈਂ ਛੇ ਇੰਚ ਵਧਾ ਕੇ ਰੱਖੀ ਆ। ਲੈ ਬਾਹਾਂ ਨੂੰ ਲਾਈਨਿੰਗ ਲਾਉਣੀ ਨਹੀਂ, ਇਸ ਕਰਕੇ ਮੈਂ ਵੱਧ ਰੱਖੀ, ਅਠਾਈ ਇੰਚ ਰੱਖੀ ਹੋਈ ਹੈ ਲਾਈਨਿੰਗ, ਐਕਸਟਰਾ ਰੱਖੀ ਹੋਈ ਹੈ। ਤੇ ਇਹ ਦੇਖਿਓ ਹੁਣ ਮੈਂ ਕਟਿੰਗ ਇਸ ਤਰ੍ਹਾਂ ਕਰਦਾ, ਉਦਾਂ ਹੀ ਛੇ ਇੰਚ ਲਾਈਨਿੰਗ ਵਧਾ ਕੇ ਰੱਖ ਦਿੰਦੇ ਆ। ਸਭ ਤੋਂ ਹਾਈ ਸਾਈਜ਼ ਤੋਂ ਛੇ ਇੰਚ ਵਧਾ ਕੇ ਰੱਖਣਾ ਅਠਾਈ ਹੁੰਦਾ, ਯਾਨੀ ਜੇ ਆਪਣੀ ਬ੍ਰੈਸਟ ਜ਼ਿਆਦਾ ਆ ਜਾਂ ਹਿੱਪ ਜ਼ਿਆਦਾ, ਜਿਹੜੀ ਚੀਜ਼ ਜ਼ਿਆਦਾ ਹੈ ਉਹ ਤੋਂ ਛੇ ਇੰਚ ਵਧਾ ਕੇ ਅਸੀਂ ਲਾਈਨਿੰਗ ਰੱਖਦੇ ਹਾਂ। ਜਿਵੇਂ ਇਹਦੀ ਚੈਸਟ ਬਾਈ ਆ, ਛੇ ਇੰਚ ਵਧਾ ਕੇ ਅਠਾਈ ਇੰਚ ਹੋ ਗਈ ਜੀ। ਹੁਣ ਆਪਾਂ ਇਹਦੀ ਲੈਂਥ ਲਾਉਣੇ ਆ। ਲੈਂਥ ਹੈਗੀ ਆ ਜੀ ਇਹਦੀ ਪਜਾਮੇ ਪੈਂਟ ਦੇ ਨਾਲ ਜੀ, ਇਹ ਲੈਂਥ ਆਪਾਂ ਲਾਉਣੀ ਹੈ ਇਹਦੀ ਚੁਤਾਲੀ। ਇਧਰੋਂ ਅੱਧੀ ਇੰਚ ਵਧਾ ਕੇ ਆਪਾਂ ਸਾਢੇ ਚੁਤਾਲੀ ਰੱਖ ਦਿੱਤੀ ਹੈ। ਇਹ ਅੱਧੀ ਇੰਚ ਸਾਢੇ ਚੁਤਾਲੀ ਆ ਲਓ ਜੀ, ਆ ਗਈ ਸਾਢੇ ਚੁਤਾਲੀ ਦੇ ਮਾਰਕਾ, ਠੀਕ ਹੈ ਜੀ। ਆਹੀ ਮਾਰਕਾ ਲਾਉਣੇ ਤਾਂ ਨਜ਼ਰ ਨਹੀਂ ਆ ਰਿਹਾ ਹੋਣਾ ਤੁਹਾਨੂੰ। ਤੇ ਕਮਰ ਇਹਦੀ ਆਪਾਂ ਲਗਾਉਣੀ ਹੈ ਜਿਹੜੀ ਪੰਦਰਾਂ ਤੇ, ਇਹ ਆ ਲਓ ਜੀ ਪੰਦਰਾਂ ਤੇ ਕਮਰ ਆ ਗਈ। ਤੇ ਆਪਾਂ ਇਹਦੀ ਜਿਹੜੀ ਲਗਾਣੀ ਹੈ ਆਪਣੇ ਉੱਪਰੋਂ ਮੋਢੇ ਦਾ ਨਿਸ਼ਾਨ, ਉਹ ਸੱਤ ਇੰਚ ਦੇ ਰੱਖਣਾ ਜੀ। ਵੈਸੇ ਮੈਂ ਤੁਹਾਨੂੰ ਅੱਗੇ ਵੀ ਦੱਸਿਆ ਆਪਣੀ ਕਟਿੰਗ ਦੇ ਵਿੱਚ ਵੀ ਤੀਰੇ ਦੇ ਹਿਸਾਬ ਨਾਲ ਹੀ ਚੱਲਦੇ ਆ। ਇਹ ਤੀਰਾ ਲੇਡੀਜ਼ ਦਾ ਪੰਦਰਾਂ ਇੰਚ ਆ, ਇੱਥੋਂ ਸਾਢੇ ਸੱਤ, ਸਾਢੇ ਸੱਤ, ਸਾਢੇ ਸੱਤ, ਇੱਥੋਂ ਸਾਢੇ ਬਾਈ ਤੇ ਆ ਗਈ, ਠੀਕ ਹੈ ਜੀ। ਆਪਾਂ ਹੁਣ ਇੱਥੋਂ ਤੁਹਾਨੂੰ ਨਿਸ਼ਾਨ ਲਾ ਕੇ ਦੇਖਦੇ ਹਾਂ ਆਪਾਂ ਮੋਢਾ ਕਿੰਨਾ ਬਣਦਾ, ਫਿਰ ਇੱਥੋਂ ਪਹਿਲਾਂ ਇਹਨੂੰ ਆਪਾਂ ਵੱਧ ਘੱਟ ਕਰਾਂਗੇ ਜੀ। ਤੇ ਆਹ ਦੇਖੋ ਮੋਢੇ ਤੇ ਆਪਾਂ ਆ ਗਏ। ਹੁਣ ਮੋਢੇ ਇਹਦੀ ਤੁਹਾਨੂੰ ਦੱਸਦਾ, ਇਹਦੀ ਬਾਈ ਇੰਚ ਬ੍ਰੈਸਟ ਆ ਜੀ। ਜਿਹੜੀ ਬ੍ਰੈਸਟ ਪੂਰੀ ਉੱਪਰੋਂ ਦੀ ਇੱਥੋਂ ਨਾਪੀ ਹੁੰਦੀ ਆ ਲੇਡੀਜ਼ ਦੇ ਬ੍ਰੈਸਟ, ਤੇ ਉਹ ਹੈਗੀ ਆ ਉਸਦੇ ਹਿਸਾਬ ਨਾਲ ਬਣਦੀ ਆ ਬਾਈ ਇੰਚ ਦੀ ਲੂਜ਼ਿੰਗ ਪਾ ਕੇ ਆ ਗਿਆ ਗਿਆਰਾਂ ਇੰਚ। ਤੇ ਇਹਦੀ ਜਿਹੜੀ ਅੰਡਰ ਆਰਮ ਹੈ ਨਾ, ਜਿਹਨੂੰ ਆਪਣੇ ਬ੍ਰੈਸਟ ਦੇ ਉੱਪਰੋਂ ਕੱਛ ਦੇ ਕੱਛ ਨਾਪਦੇ ਆ ਅਸੀਂ ਪੂਰਾ ਇੰਚ ਟੇਪ ਘੁਮਾ ਕੇ, ਅੰਡਰ ਆਰਮ ਦੇ ਅੰਦਰੋਂ ਆ ਰਿਹਾ ਤਾਂ ਉੱਪਰੋਂ ਜਿਹੜਾ ਸੈ ਹੈਗਾ ਆਪਣੇ ਵੀਹ ਇੰਚ ਹੈ ਜੀ। ਆ ਦੇਖੋ ਬੁਟੀਕ ਸਟਾਈਲ ਤੁਹਾਨੂੰ ਦੱਸਦਾ, ਸਾਡੇ ਬੁਟੀਕਾਂ 'ਚ ਕੰਮ ਇਸੇ ਤਰ੍ਹਾਂ ਹੁੰਦਾ। ਗਲੇ ਦੀ ਬਰੋਡਿੰਗ ਰੱਖਣੀ ਹੈ ਜੀ ਇਹਨੂੰ ਛੇ ਇੰਚ, ਪਾਈਪਿੰਗ ਲੱਗਣੀ ਹੈ, ਪਾਈਪਿੰਗ ਖਿੱਚ ਲੈਂਦੀ ਹੈ, ਗਲਾ ਡਿੱਗਦਾ ਨਹੀਂ ਹੁੰਦਾ। ਪੌਣੇ ਤਿੰਨ ਕੰਧੀ ਹੈ ਜੀ, ਯਾਨੀ ਆਪਣਾ ਤੀਰਾ ਹੋ ਗਿਆ ਬਾਰਾਂ ਇੰਚ ਤੇ ਸਾਢੇ ਛੇ ਦੇ ਲਗਭਗ ਹੋ ਗਿਆ ਜੀ ਇਹ।
ਤੇ ਫਰੰਟ ਤੀਰਾ ਹੈਗਾ ਇਹਦਾ ਬਾਰਾਂ ਇੰਚ ਆ, ਸਾਢੇ ਛੇ ਲੱਗ ਗਿਆ ਜੀ। ਇਹ ਆ ਲਓ ਜੀ, ਇੱਥੋਂ ਆਪਾਂ ਪਹਿਲਾਂ ਹੀ ਉੱਤੇ ਹੀ ਦੇਖ ਦੇਖ ਕੇ ਤੁਹਾਨੂੰ ਦੱਸਦਾ ਇਹਦਾ ਮੋਢਾ ਪਾਉਣਾ ਆਪਾਂ ਸਵਾ ਅੱਠ ਇੰਚ, ਇਹ ਆਪਣਾ ਲਗਭਗ ਠੀਕ ਹੀ ਹੈ ਜੀ। ਇਹ ਦੋ ਸੂਤ ਹੋਰ ਆਣੇ ਨੇ, ਸਵਾ ਸੱਤ ਇੰਚ ਆ ਰਿਹਾ ਇੱਥੋਂ। ਤੇ ਇਹਦੇ ਹਿਸਾਬ ਨਾਲ ਜੀ ਆ ਇੱਥੋਂ ਜਿਹੜੀ ਸਪੇਸ ਆ ਰਹੀ ਹੈ ਸਵਾ ਸੱਤ ਆ ਰਹੀ ਹੈ, ਕਿਉਂਕਿ ਲੇਡੀਜ਼ ਦਾ ਮੋਢਾ ਬਾਹਾਂ ਭਾਰੀਆਂ ਨੇ, ਨਹੀਂ ਤਾਂ ਸਾਢੇ ਸੱਤ ਵੀ ਚੜ੍ਹ ਜਾਂਦਾ ਇਸ ਸਾਈਜ਼ ਨੂੰ ਮੋਢਾ। ਤੇ ਆਹ ਲਓ ਜੀ ਕਮਰ ਦਾ ਨਿਸ਼ਾਨ, ਇਹ ਲਾਈਨਿੰਗ ਹੈ ਜੀ, ਲਾਈਨਿੰਗ ਤੇ ਕਟਿੰਗ ਹੋ ਰਹੀ ਹੈ। ਬੁਟੀਕ ਸਟਾਈਲ ਤੁਹਾਨੂੰ ਦੱਸ ਰਿਹਾ, ਜਿਵੇਂ ਅਸੀਂ ਬੁਟੀਕਾਂ ਤੇ ਕਟਿੰਗ ਕਰਦੇ ਹਾਂ। ਤੇ ਸਾਢੇ ਅਠਾਰਾਂ ਇਹਦੀ ਕਮਰ ਹੈ ਜੀ। ਇਹ ਆਹ ਲਓ ਜੀ ਸਵਾ ਨੌ, ਸਾਢੇ ਇੱਕੀ ਹਿੱਪ ਆ ਜੀ, ਪੌਣੇ ਗਿਆਰਾਂ, ਸਾਢੇ ਇੱਕੀ ਘੇਰਾ ਜੀ, ਆਹ ਲਓ ਪੌਣੇ ਗਿਆਰਾਂ, ਠੀਕ ਹੈ। ਆਪਾਂ ਹੁਣ ਨਿਸ਼ਾਨ ਲਗਾਉਣੇ ਆ, ਤੁਹਾਨੂੰ ਨਿਸ਼ਾਨ ਲਗਾਉਣੇ ਦੱਸਦਾ ਇਹਦੇ। ਆਹ ਦੇਖੋ, ਆਹ ਫੱਟੀ ਦੀ ਆ ਸ਼ੇਪ ਇੱਧਰੋਂ ਇੱਧਰ ਰੱਖ ਲੈਣੀ ਆ। ਇਹ ਆਹ ਜਿਹੜੀ ਬਾਈ ਇੰਚ ਵਾਲੇ ਨਿਸ਼ਾਨ ਦੇ ਉੱਤੇ ਆ, ਠੀਕ ਹੈ। ਇਹ ਆ ਦੇਖੋ, ਹੁਣ ਮੈਂ ਤੁਹਾਨੂੰ ਆਪਣਾ ਮਾਰਕਾ ਦੱਸਦਾ। ਆਪਣੇ ਕੋਲੇ ਮਾਰਕਾ ਜੀ, ਇਹ ਮੋਮ ਵਾਲੇ ਹੁੰਦੇ ਆ ਇਹ ਮਾਰਕਰ, ਇਹ ਪ੍ਰੈਸ ਦੇ ਨਾਲ ਉੜ ਜਾਂਦੇ ਆ ਜੀ। ਪ੍ਰੈਸ ਮਾਰਨੀ ਹੈ ਜਿਵੇਂ ਇਹਨੂੰ, ਇਹਨੇ ਨਾਲ ਹੀ ਗਾਇਬ ਹੋ ਜਾਣਾ। ਆਹ ਦੇਖੋ, ਇਹ ਲਾਉਣ ਦਾ ਫਾਇਦਾ ਵੀ ਦੂਜੇ ਪਾਸੇ ਇਹਨੇ ਆਪਣੇ ਆਪ ਚਲੇ ਜਾਣਾ। ਉਹ ਤਾਂ ਮੇਰੇ ਕੋਲ ਗਰਾਰੀ ਵੀ ਹੈਗੀ ਆ ਨਿਸ਼ਾਨ ਲਾਉਣ ਵਾਸਤੇ, ਆ ਦੇਖੋ ਅਸੀਂ ਇਹਦੇ ਨਾਲ ਵੀ ਲਾ ਲੈਂਦੇ ਹਾਂ। ਪਰ ਆਹ ਹੁਣ ਨਵੇਂ ਆਏ ਆ ਜੀ, ਮਾਰਕੀਟ 'ਚ ਮਿਲਣ ਲੱਗ ਗਏ, ਇਸ ਕਰਕੇ ਇਹਨਾਂ ਦਾ ਵੀ ਸੁੱਖ ਲੈ ਲਈਏ ਥੋੜ੍ਹਾ ਜਿਹਾ। ਆਹ ਹਿੱਪ ਲੇਡੀਜ਼ ਦੀ ਪੇਟ ਇੰਨਾ ਹੈ ਨੀ ਗਾ, ਤੇ ਆਪਾਂ ਹਿੱਪ ਦਾ ਜਿਹੜਾ ਉਹ ਘੱਟ ਸ਼ੇਪ ਵਾਲਾ ਰੱਖ ਰਹੇ ਹਾਂ, ਤਾਂ ਕਿ ਇੱਥੋਂ ਕੰਨ ਵੀ ਨਾ ਨਿਕਲਣ ਤੇ ਇੱਥੋਂ ਸ਼ੇਪ ਵੀ ਆ ਜਾਵੇ। ਆਹ ਦੇਖੋ, ਕੁਛ ਸ਼ੇਪਾਂ ਜੀ ਹੱਥ ਨਾਲ ਹੀ ਬਣਾਉਣੀਆਂ ਪੈਂਦੀਆਂ ਹੁੰਦੀਆਂ। ਦੇਖੋ, ਇਹ ਇੱਥੇ ਆਪਾਂ ਲਿਆ ਕੇ ਮਿਲਾ ਲੈਣੀ ਹੈ, ਠੀਕ ਹੈ ਨਾ। ਆਪਾਂ ਕੰਨ ਵੀ ਨਹੀਂ ਨਿਕਲਣ ਦੇਣੇ ਇਹਦੇ। ਇਹ ਇੱਥੋਂ ਅੱਧੀ ਸੂਤ ਵਧਾ ਦਿੱਤਾ, ਅੱਧੀ ਸੂਤ ਵਧਾ ਕੇ ਇੱਥੋਂ ਬਰਾਬਰ ਮਿਲਾ ਦਿੱਤਾ ਇਹਨੂੰ। ਇਹ ਆਹ ਦੇਖੋ, ਇਹ ਆਪਾਂ ਇਹ ਪੈਨ ਲਗਾ ਲੈਣਾ। ਇਹ ਮੋਮ ਨਾਲ ਬਣੇ ਹੁੰਦੇ ਆ ਜੀ, ਜਿਵੇਂ ਇਹਨੂੰ ਪ੍ਰੈਸ ਲਾਉਣੀ ਇਹਨੇ ਗਾਇਬ ਹੋ ਜਾਣਾ ਜੀ। ਇਹ ਮੋਮ ਨਾਲ ਬਣੇ ਹੁੰਦੇ ਆ। ਦੇਖੋ, ਆ ਲੱਗ ਗਿਆ ਨਾ ਇੱਥੇ ਜੀ, ਆਪਣੀ ਪ੍ਰੈਸ ਗਰਮ ਆ। ਆ ਦੇਖੋ, ਆ ਹੋ ਗਿਆ ਗਾਇਬ ਜੀ, ਇਹ ਮੋਮ ਨਾਲ ਗਾਇਬ ਹੋ ਜਾਂਦਾ ਜੀ। ਹੁਣ ਆਹ ਜਿਹੜੀ ਸ਼ੇਪ ਆਈ ਇਹਦੀ ਕੱਛ ਇੱਥੋਂ ਘਟਾਉਣੀ ਹੈ ਇੰਨੀ। ਇਹ ਕੱਛ ਦੀ ਲੇਡੀਜ਼ ਦੀ ਦੇਖ ਲਓ ਕਿੰਨੀ ਘਟ ਜਾਣੀ ਹੈ, ਇੱਕ ਦੋ ਤਿੰਨ ਚਾਰ ਇੰਚ ਘੱਟ ਹੈ ਜੀ, ਯਾਨੀ ਇੱਥੋਂ ਚੌਵੀ ਹੈ, ਇੱਥੋਂ ਵੀਹ ਹੈ। ਆਪਾਂ ਹੁਣ ਇੱਥੋਂ ਜਿਹੜੀ ਬ੍ਰੈਸਟ ਲੇਡੀਜ਼ ਦੀ ਇੱਥੇ ਹੁੰਦੀ ਆ ਆਹ ਜਗ੍ਹਾ ਤੇ, ਸਮਝ ਲਓ ਆਹ ਜਗ੍ਹਾ ਬ੍ਰੈਸਟ ਆ ਗਈ ਲੇਡੀਜ਼ ਦੀ, ਠੀਕ ਆ। ਆਪਾਂ ਹੁਣ ਇੱਥੋਂ ਇਹਨੂੰ ਬ੍ਰੈਸਟ ਦੀ ਸ਼ੇਪ ਦੇ ਦਿੰਦੇ ਹੋਏ ਜਾਣਾ ਜੀ, ਜਿਹੜੀ ਬ੍ਰੈਸਟ ਦੀ ਗੋਲਾਈ ਹੁੰਦੀ ਹੈ, ਠੀਕ ਆ। ਆਪਾਂ ਇਹਨੂੰ ਦਿੰਦੇ ਦਿੰਦੇ ਇੱਥੇ ਮਿਲਾ ਲੈਣੀ ਹੈ, ਠੀਕ ਹੈ। ਇਹ ਆਹ ਲਓ, ਇਹ ਲੇਡੀਜ਼ ਦੀ ਕੱਛ ਖੁੱਲ ਕੱਛ ਘੱਟ ਹੈ ਇਹਦੀ ਲੇਡੀਜ਼ ਦੀ ਆਹ ਜਗ੍ਹਾ ਤੋਂ। ਜੇ ਇਸ ਜਗ੍ਹਾ ਤੋਂ ਖੁੱਲੀ ਹੈ ਤਾਂ ਗਲਾ ਪਿੱਛੇ ਨੂੰ ਜਾਣ ਲੱਗ ਜਾਣਾ।
ਤੇ ਬਾਕੀ ਨਿਸ਼ਾਨ ਮੈਂ ਤੁਹਾਨੂੰ ਦੱਸਦਾ ਜੀ। ਇਹ ਆ ਲਓ, ਆਹ ਆਪਾਂ ਲਗਾਉਂਦੇ ਆ ਘੇਰੇ ਦਾ, ਮਾਰਜਨ ਦਾ ਲਗਾਉਂਦੇ। ਇੱਕ ਇੱਕ ਸੈਟਿੰਗ ਇੱਥੇ ਹੋਰ ਆ ਮੇਰੇ ਕੋਲ, ਉਹ ਮੈਂ ਤੁਹਾਨੂੰ ਦੱਸਦਾ, ਅੱਜ ਤੱਕ ਕਿਸੇ ਨੇ ਦੱਸੀ ਨਹੀਂ ਹੋਣੀ ਤੁਹਾਨੂੰ, ਪਹਿਲੀ ਵਾਰ ਦੱਸਣ ਲੱਗਿਆ। ਆਹ ਦੇਖੋ, ਆਪਾਂ ਇਹਨੂੰ ਪਾਈਪਿੰਗ ਨਾਲ ਲਾ ਕੇ ਚੱਲਣਾ। ਇਹ ਆਹ ਦੇਖੋ, ਹੋ ਗਈ। ਚਲੋ ਤੁਹਾਨੂੰ ਮੈਂ ਸਿੰਪਲ ਲਾ ਕੇ ਦੱਸਦਾ। ਇਹ ਆਹ ਦੇਖੋ, ਲਗਭਗ ਦੋ ਇੰਚ ਸਮਝ ਲਓ ਮਾਰਜਨ ਰੱਖ ਕੇ ਚੱਲਦੇ ਹਾਂ ਆਪਾਂ। ਇਹ ਆ ਲਓ ਜੀ, ਇਹ ਹੋ ਗਿਆ। ਆਹ ਦੇਖੋ, ਇੱਥੋਂ ਸੈਟਿੰਗ ਦੱਸਦਾ ਤੁਹਾਨੂੰ ਮੈਂ। ਇੱਥੋਂ ਰੱਖਣਾ, ਇੱਧਰੋਂ ਪੌਣੀ ਇੰਚ ਤੇ ਇੱਥੋਂ ਬਰਾਬਰ। ਇਹ ਆਹ ਦੇਖੋ, ਆਹ ਜਿਹੜਾ ਆਪਾਂ ਇਹਨੂੰ ਲੂਜ਼ਿੰਗ ਦੇਣੀ ਹੈ ਵਿੱਚ ਇੱਥੇ ਫਰੰਟ ਦੇ ਉੱਤੇ ਲਾਈਨਿੰਗ ਦੀ, ਨਹੀਂ ਤਾਂ ਫਿਰ ਉਹ ਪੱਲਾ ਇਕੱਠਾ ਹੁੰਦਾ ਰਹਿੰਦਾ ਹੁੰਦਾ। ਤੁਸੀਂ ਨੋਟ ਕਰੀ ਹੋਣੀ ਇਹ ਚੀਜ਼। ਆਹ ਦੇਖੋ, ਹੁਣ ਆਪਾਂ ਇਹਨੂੰ ਕਟਿੰਗ ਕਰਦੇ ਹਾਂ ਜੀ। ਮੇਰੀ ਵੀਡੀਓ ਲੰਮੀ ਜ਼ਰੂਰ ਹੁੰਦੀ ਹੈ ਜੀ, ਪਰ ਦੇਖ ਕੇ ਤੁਹਾਨੂੰ ਪਤਾ ਲੱਗ ਜੂਗਾ ਜੀ, ਜੋ ਗਲਤ ਜਾਣਕਾਰੀ ਨਹੀਂ ਦੇਣੀ, ਜਿੰਨੀ ਕੁ ਆਉਂਦੀ ਹੈ ਆਪਣੇ ਵੱਲੋਂ ਬਿਲਕੁਲ ਸਹੀ ਦੇਣੀ ਹੈ ਤੁਹਾਨੂੰ। ਕੱਛ ਜ਼ਰੂਰ ਨਾਪਿਆ ਕਰੋ ਉੱਪਰੋਂ ਤੇ ਇੰਚੀ ਟੇਪ ਪਾ ਕੇ ਜੀ। ਕੱਛ ਅੱਜ ਕੱਲ੍ਹ ਜ਼ਰੂਰੀ ਆ, ਕਿਉਂਕਿ ਕੱਛ ਖੁੱਲੀ ਹੋ ਗਈ ਤਾਂ ਪੀਸ ਪਿੱਛੇ ਨੂੰ ਜਾਣ ਲੱਗ ਜਾਂਦਾ। ਇਹ ਆ ਦੇਖੋ, ਬੈਕ ਵੀ ਬਰਾਬਰ ਕੱਟ ਦੇਣੀ ਹੈ, ਕਿਉਂਕਿ ਇਹ ਲੇਡੀਜ਼ ਬੈਕ ਬਰਾਬਰ ਮੰਗਦੀ ਹੈ, ਨਹੀਂ ਤਾਂ ਅਸੀਂ ਦੋ ਸੌ ਵਧਾ ਕੇ ਰੱਖੀ ਦੀ ਹੈ। ਤੇ ਆ ਦੇਖੋ, ਹੁਣ ਇੱਥੋਂ ਆਪਾਂ ਇਹਦੀ ਬੈਕ ਦਾ ਨਿਸ਼ਾਨ, ਹੁਣ ਬੈਕ ਵੀ ਤਾਂ ਸਾਢੇ ਸੱਤ ਆ ਜੀ। ਤੇ ਆ ਦੇਖੋ, ਇਹ ਜਾਣੀ ਤੀਰਾ ਜਿਹੜਾ ਹੁੰਦਾ ਨਾ ਬੈਕ ਦਾ ਜੀ, ਆਹ ਇਹ ਜਿੰਨਾ ਗਲਾ ਡੀਪ ਹੋਈ ਜਾਣਾ ਓਨਾ ਇਹਨੇ ਅੰਦਰ ਨੂੰ ਆਈ ਜਾਣਾ। ਜੇ ਇਹਦਾ ਗਲਾ ਸਾਢੇ ਅੱਠ ਹੁੰਦਾ ਆਪਾਂ ਇੱਥੇ ਕਰ ਦੇਣਾ ਸੀਗਾ, ਜੇ ਇਹਦਾ ਗਲਾ ਪੰਜ ਇੰਚ ਹੁੰਦਾ ਫਿਰ ਆਪਾਂ ਇੱਥੇ ਕਰ ਦੇਣਾ ਸੀ, ਸਿੱਧਾ ਕਰ ਦੇਣਾ ਸੀ, ਠੀਕ ਹੈ। ਹੁਣ ਇਹਦਾ ਗਲਾ ਹੈਗਾ ਸਾਢੇ ਸੱਤ, ਆਪਾਂ ਇੱਧਰ ਨੂੰ ਲੈ ਆਂਦਾ, ਠੀਕ ਹੈ। ਇੱਥੋਂ ਇੱਕ ਸੂਤ ਵਧਾ ਕੇ ਰੱਖਣਾ। ਇਹ ਆਹ ਦੇਖੋ, ਇਹ ਇੱਧਰ ਨੂੰ ਕਰ ਦੇਣਾ ਜੀ, ਇੱਥੋਂ ਟੇਪਰ ਕਰ ਦੇਣੀ ਹੈ, ਫਿਰ ਆਹ ਮਾਰਜਨ ਅੰਦਰ ਸੌਖਾ ਬੈਠ ਜਾਂਦਾ, ਠੀਕ ਹੈ। ਇਹ ਹੋ ਗਈ ਕਟਿੰਗ। ਆ ਦੇਖੋ, ਤੁਹਾਨੂੰ ਇੱਥੋਂ ਕਟਿੰਗ ਕਰਦੇ ਆਪਾਂ। ਇਹ ਆ ਦੇਖੋ, ਇਹ ਆ ਲਓ, ਇੱਧਰ ਨੂੰ ਬਣਾਉਂਦੇ ਹੋਏ ਇੱਥੋਂ ਇਹ ਆਹ ਮਾਰਜਨ ਇੱਥੋਂ ਇੱਥੇ ਤੱਕ ਕਟਿੰਗ ਕਰਤਾ। ਆ ਦੇਖੋ, ਹੁਣ ਕਟਿੰਗ ਨੋਟ ਕਰ ਲਓ ਜੀ। ਇਹ ਮੈਂ ਸਾਈਜ਼ ਤੁਹਾਨੂੰ ਲਿਖ ਕੇ ਦੱਸਦਾ, ਸ਼ਾਇਦ ਤੁਹਾਡੇ ਸਾਈਜ਼ ਦਾ ਮਤਲਬ ਹੋਵੇ ਤੇ ਸਾਈਜ਼ ਲਿਖ ਦਿੰਦਾ ਜੀ। ਆ ਦੇਖੋ, ਇੱਥੋਂ ਆਹ ਜਿਹੜਾ ਆਪਾਂ ਸਾਈਜ਼ ਇੱਧਰੋਂ ਵਧਾਇਆ ਜੀ, ਆਹ ਇਹ ਲੂਜ਼ਿੰਗ ਛੱਡਣੀ ਅੰਦਰ, ਇਹ ਲੂਜ਼ਿੰਗ ਛੱਡਣੀ ਆ। ਜਦ ਹੁਣ ਆਪਾਂ ਸ਼ਰਟ ਕਟਿੰਗ ਕਰਨੀ ਹੈ ਜੀ, ਇਹਨੂੰ ਇੱਥੋਂ ਫੜਨਾ ਤੇ ਆਹ ਦੇਖੋ, ਇੱਥੋਂ ਇਹਨੂੰ ਫੜ ਕੇ ਇਹ ਇੰਨਾ ਏਦਾਂ ਫੜ ਕੇ ਇੱਥੋਂ ਇੱਥੋਂ ਸ਼ਰਟ ਦੇ ਥੱਲੇ ਏਦਾਂ ਨਿਸ਼ਾਨ ਲਾ ਲੈਣਾ ਜੀ, ਠੀਕ ਹੈ। ਏਦਾਂ ਲਾਉਣ ਤੋਂ ਬਾਅਦ ਆਪਾਂ ਇੱਥੋਂ ਪੱਲਾ ਥੱਲੇ ਵਾਲਾ ਮੇਨ ਜਾਣੀ ਪੱਲਾ ਸਮਝੋ ਵੀ ਆਪਾਂ ਕੱਟਤਾ। ਆਹ ਜਿਹੜੀ ਆ ਇਹਨੂੰ ਫਿਰ ਉਦੋਂ ਆਪਾਂ ਜੋੜ ਦੇਣਾ ਹੈ। ਇਹ ਅੰਦਰ ਲੂਜ਼ਿੰਗ ਰੱਖਣੀ, ਜਾਣੀ ਇਹ ਸ਼ਰਟ ਜਿਹੜੀ ਆ, ਸ਼ਰਟ ਦਾ ਪੱਲਾ ਇੱਥੋਂ ਤੱਕ ਕਟਿੰਗ ਕਰ ਲੈਣਾ ਇੱਥੋਂ ਤੱਕ। ਇਹ ਫਿਰ ਉਹਨੂੰ ਆਪਾਂ ਇਸ ਤਰ੍ਹਾਂ ਕਰਕੇ ਜੋੜਨਾ ਜਦੋਂ ਅਟੈਚ ਕਰਨੀ ਹੈ ਮੇਨ ਪੱਲੇ ਨਾਲ। ਇਹ ਲੂਜ਼ਿੰਗ ਛੱਡੀ ਹੈ ਜੀ ਅੰਦਰ।
ਆ ਦੇਖੋ, ਇਹ ਇੰਨੀ ਲੂਜ਼ਿੰਗ ਆਪਣੀ, ਠੀਕ ਆ। ਆ ਇੰਨਾ ਨੀਚੇ ਫੋਲਡ ਆ ਗਿਆ, ਜਿਹੜਾ ਫੋਲਡ ਕਰਦੇ ਨਾ ਜੀ। ਆਹ ਟੁੱਕਾ ਆ ਗਿਆ ਜੀ ਇਹਦਾ ਹਿੱਪ ਦਾ, ਆ ਗਿਆ ਜੀ ਕਮਰ ਦਾ, ਇਹ ਬ੍ਰੈਸਟ ਦਾ ਹੋ ਗਿਆ ਜੀ, ਆ ਅੰਡਰ ਆਰਮ ਦਾ ਹੋ ਗਿਆ, ਠੀਕ ਆ। ਅੰਡਰ ਜਿਹੜੀ ਆਉਣੀ ਹੈ ਚੈਸਟ, ਅਪਰ ਚੈਸਟ ਕਹਿੰਦੇ ਆ ਇਹਨੂੰ, ਅਪਰ ਚੈਸਟ, ਠੀਕ ਹੈ। ਇਹ ਆ ਦੇਖੋ, ਹੁਣ ਜਿਹੜੇ ਆਪਾਂ ਨਿਸ਼ਾਨ ਇਧਰੋਂ ਚੱਕੇ ਸੀ, ਉਹ ਨਿਸ਼ਾਨ ਇੱਧਰ ਆ ਚੁੱਕੇ ਨੇ। ਆ ਦੇਖੋ, ਇਹ ਮੋਮ ਵਾਲੇ ਨਿਸ਼ਾਨ ਮਾਰ ਕੇ ਆ ਜੀ, ਇਹ ਨਿਸ਼ਾਨ ਦੂਜੇ ਪਾਸੇ ਵੀ ਛੱਡ ਦਿੰਦੇ ਨੇ। ਹੁਣ ਇੱਥੋਂ ਚੱਕਦੇ ਹੋਏ ਤੇ ਆਪਾਂ ਨੂੰ ਇੱਥੋਂ ਚੱਕਦੇ ਹੋਏ ਬੜੇ ਪਿਆਰ ਦੇ ਨਾਲ, ਕੋਈ ਜ਼ਿਆਦਾ ਉਹ ਨਾ ਫਰਕ ਨਾ ਪੈ ਜਾਏ ਕੋਈ। ਇਹ ਆ ਦੇਖੋ, ਠੀਕ ਆ। ਆ ਦੇਖੋ, ਕਿਉਂ ਜਦੋਂ ਇਹਨੂੰ ਪ੍ਰੈਸ ਹੋਣਾ ਆਪਾਂ ਇਹ ਉੜ ਜਾਣੇ ਆ, ਇਹ ਕਿਤੇ ਰਹਿਣਾ ਨਹੀਂਗਾ, ਠੀਕ ਆ। ਆ ਦੇਖੋ, ਮਾਰ ਕੇ ਚੱਕੇ ਗਏ ਜੀ। ਇੱਥੋਂ ਥੋੜੀ ਜਿਹੀ ਸੈਟਿੰਗ ਕਰ ਲਓ, ਕਾਹਲੀ ਕੋਈ ਨਹੀਂ ਹੈਗੀ ਆਪਣੇ ਕੋਲੇ, ਠੀਕ ਆ। ਇਹ ਇਧਰੋਂ ਵੀ ਹੋ ਗਿਆ, ਠੀਕ ਆ। ਇਹ ਹੋ ਗਿਆ, ਕਟਿੰਗ ਹੋ ਗਈ ਜੀ। ਆ ਆ ਹੋ ਗਿਆ ਗਲਾ। ਤਾਂ ਮੈਂ ਤੁਹਾਨੂੰ ਸਾਈਜ਼ ਲਿਖ ਕੇ ਦੱਸਦਾ। ਇਹਦੀ ਹਿੱਪ ਹੈਗੀ ਆ ਜੀ ਸਾਢੇ ਇੱਕੀ, ਮਾਰ ਕੇ ਨਾਲ ਲਿਖ ਦਿੰਦਾ ਜੀ ਵੱਡਾ ਵੱਡਾ। ਹਿੱਪ ਹੈਗੀ ਸਾਢੇ ਇੱਕੀ, ਕਮਰ ਇਹਦੀ ਸਾਢੇ ਅਠਾਰਾਂ, ਠੀਕ ਹੈ। ਤੇ ਬ੍ਰੈਸਟ ਹੈਗੀ ਆ ਬਾਈ, ਤੇ ਇੱਧਰੋਂ ਅਪਰ ਅਪਰ ਚੈਸਟ ਹੈਗੀ ਆ ਵੀਹ, ਠੀਕ ਹੈ। ਘੇਰਾ ਸਾਢੇ ਇੱਕੀ, ਹਿੱਪ ਜਿੰਨਾ ਹੀ ਘੇਰਾ ਜੀ। ਗਲਾ ਇਹਦਾ ਹੈਗਾ ਅੱਠ ਇੰਚ, ਬੈਕ ਗਲਾ ਸਾਢੇ ਸੱਤ, ਤਿੰਨ ਇੰਚ ਇੱਥੋਂ ਰੱਖਿਆ ਜੀ, ਠੀਕ ਹੈ। ਤਿੰਨ ਇੰਚ ਬਰੋਡਿੰਗ ਹੋ ਗਈ। ਆ ਦੇਖੋ, ਛੇ ਇੰਚ ਤੇ ਇੱਥੋਂ ਸਵਾ ਤਿੰਨ ਇੱਥੋਂ ਰੱਖਦਾ, ਪੌਣੇ ਤਿੰਨ ਇੰਚ ਕੰਧੀ ਤਿਆਰ ਆਣੀ ਹੈ ਜੀ। ਯਾਨੀ ਟੋਟਲ ਤੀਰਾ ਇਹਦਾ ਹੋ ਗਿਆ ਆਪਣੇ ਕੋਲੇ ਬਾਰਾਂ ਇੰਚ ਤੀਰਾ ਹੋ ਗਿਆ ਜੀ। ਕਟਿੰਗ ਬਾਰਾਂ ਇੰਚ ਤੀਰਾ ਤਿਆਰ ਕਟਿੰਗ ਹੋ ਗਿਆ ਤੇ ਤਿੰਨ ਇੰਚ ਗਲੇ ਨੇ ਫੈਲ ਜਾਣਾ, ਪੰਦਰਾਂ ਇੰਚ ਆਪੀ ਹੋ ਜਾਣਾ। ਇਹ ਤੋਂ ਯਾਨੀ ਛੇ ਇੰਚ ਲਾ ਲਓ ਗਲਾ ਹੈਗਾ, ਤਿੰਨ ਇੰਚ ਫੈਲ ਕੇ ਨੌਂ ਇੰਚ ਹੋ ਗਿਆ। ਨੌਂ ਤੇ ਆਹ ਹੋ ਗਿਆ ਇਧਰੋਂ ਸਾਢੇ ਪੰਜ, ਸਾਢੇ ਪੰਜ ਤੇ ਸਾਢੇ ਪੰਜ ਤੇ ਕਿੰਨਾ ਹੋ ਗਿਆ? ਛੇ, ਛੇ ਪੰਜ ਗਿਆਰਾਂ, ਸਾਢੇ ਗਿਆਰਾਂ। ਇਹ ਹੋ ਗਿਆ ਜੀ ਆਪਣਾ ਬਾਰਾਂ, ਬਾਰਾਂ ਤੇ ਤਿੰਨ ਪੰਦਰਾਂ, ਯਾਨੀ ਤਿੰਨ ਇੰਚ ਫੈਲ ਜਾਣਾ ਇਹਨੇ ਗਲੇ ਦੀ। ਗਰਮੀ ਬਹੁਤ ਹੈਗੀ ਕਰੀਏ, ਪੱਖਾ ਬੰਦ ਕਰਕੇ ਕਟਿੰਗ ਦੱਸ ਰਿਹਾ ਤੁਹਾਨੂੰ। ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਦਬਾ ਲਿਓ ਤੇ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ, ਚੈਨਲ ਸਬਸਕ੍ਰਾਈਬ ਕਰ ਲਓ, ਸਾਨੂੰ ਵੀ ਮੋਟੀਵੇਸ਼ਨ ਮਿਲਦਾ। ਤੇ ਇਹ ਹੈਗੀ ਜੀ ਅਸੀਂ ਲਾਈਨਿੰਗ ਦੀ ਬੁਟੀਕ ਦੇ ਵਿੱਚ ਅਸੀਂ ਇਸੇ ਤਰ੍ਹਾਂ ਹੀ ਲਾਈਨਿੰਗ ਕਟਿੰਗ ਕਰਦੇ ਹਾਂ ਪਹਿਲਾਂ, ਫਿਰ ਇਸ ਲਾਈਨਿੰਗ ਨੂੰ ਉਹਦੇ ਉੱਤੇ ਰੱਖ ਕੇ ਆਪਣੇ ਮੇਨ ਕੱਪੜੇ ਦੇ ਉੱਤੇ ਤੇ ਰੱਖ ਕੇ ਫਿਰ ਇੱਥੋਂ ਅਸੀਂ ਮਾਰਜਨ ਅਲੱਗ ਤੋਂ ਕੱਟ ਲੈਣਾ ਫੋਲਡ ਦਾ, ਠੀਕ ਹੈ। ਇੱਥੋਂ ਬਰਾਬਰ ਕੱਟ ਦੇਣਾ ਸਾਰਾ ਪੀਸ, ਇੱਥੋਂ ਲਾਈਨਿੰਗ ਦਾ ਫੋਲਡ ਵੱਖਰਾ ਕੱਟ ਕੇ ਮਾਰਜਨ ਦਾ। ਇਹ ਆਹ ਦੇਖੋ ਤੁਹਾਨੂੰ ਦਿਖਾਨਾ, ਆਹ ਇਹਦਾ ਮੇਨ ਪੀਸ ਹੈ ਜੀ। ਹੁਣ ਲਾਈਨਿੰਗ ਦੀ ਕਟਿੰਗ ਤੁਸੀਂ ਸਮਝ ਗਏ ਹੋ, ਬੁਟੀਕ ਸਟਾਈਲ ਕੱਟੀ ਹੈ ਜੀ। ਤੇ ਤੁਹਾਡੇ ਵਾਸਤੇ ਇੱਥੋਂ ਕਟਿੰਗ ਦਾ ਆਹ ਕਟਿੰਗ ਜਿਹੜੀ ਦੱਸੀ ਹੈ ਕਿ ਹੁਣ ਕਿਸੇ ਨੇ ਨਹੀਂ ਦੱਸਣੀ ਤੁਹਾਨੂੰ ਜੀ। ਧੰਨਵਾਦ ਜੀ, ਨੋਟ ਕਰ ਲਓ ਇੱਕ ਵਾਰੀ ਹੋਰ ਜੀ।